ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਤੇ ਜੋ ਸਾਡੇ ਸਮਾਜ ਵਿੱਚ ਵੱਡੀ ਸਮੱਸਿਆ ਬਣਿਆ ਹੋਇਆ ਹੈ, ਕੁੱਤਿਆਂ, ਬਾਂਦਰਾਂ ਤੇ ਬਿੱਲੀਆਂ ਵਰਗੇ ਜਾਨਵਰਾਂ ਦੇ ਕੱਟਣ ਦੀ ਸਮੱਸਿਆ। ਭਾਰਤ ਵਿੱਚ ਹਰ ਸਾਲ ਲੱਖਾਂ ਲੋਕ ਇਹਨਾਂ ਜਾਨਵਰਾਂ ਦੇ ਕੱਟਣ ਦਾ ਸ਼ਿਕਾਰ ਹੁੰਦੇ ਹਨ ਅਤੇ ਰੈਬੀਜ਼ ਵਰਗੀ ਖਤਰਨਾਕ ਬਿਮਾਰੀ ਨੇ ਕਈ ਜਾਨਾਂ ਲਈਆਂ। ਹਾਲ ਹੀ ਵਿੱਚ ਉੱਤਰ ਪ੍ਰਦੇਸ਼ ਦੇ ਇੱਕ ਕਬੱਡੀ ਖਿਡਾਰੀ ਦੀ ਮੌਤ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਪੰਜਾਬ ਵਿੱਚ ਵੀ ਅਵਾਰਾ ਕੁੱਤਿਆਂ ਦੀ ਸਮੱਸਿਆ ਵੱਧ ਰਹੀ ਹੈ ਅਤੇ ਹਿਮਾਚਲ ਪ੍ਰਦੇਸ਼ 'ਚ ਹਿੰਦੂ ਮੰਦਰਾਂ ਦੇ ਆਸ-ਪਾਸ ਬਾਂਦਰਾਂ ਦੇ ਹਮਲੇ ਵੀ ਆਮ ਹੋ ਗਏ ਹਨ। ਤੁਸੀਂ ਸੋਚ ਰਹੇ ਹੋਵੋਗੇ, ਇਹ ਤਾਂ ਰੋਜ਼ ਦੀ ਗੱਲ ਹੈ, ਪਰ ਰੁਕੋ ਜੀ, ਅੱਜ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ: ਅੰਕੜੇ, ਵੱਡੀਆਂ ਘਟਨਾਵਾਂ, ਰੈਬੀਜ਼ ਦੀ ਰੋਕਥਾਮ ਅਤੇ ਕੀ ਸਿਰਫ ਖੁਰਕਣ ਜਾਂ ਜੀਭ ਨਾਲ ਛੂਹਣ ਨਾਲ ਵੀ ਰੈਬੀਜ਼ ਹੋ ਸਕਦੀ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ। ਭਾਰਤ ਵਿੱਚ ਜਾਨਵਰਾਂ ਦੇ ਕੱਟਣ ਦੀ ਸਮੱਸਿਆ ਕੋਈ ਨਵੀਂ ਨਹੀਂ ਹੈ, ਪਰ ਇਹ ਹਰ ਸਾਲ ਵੱਧਦੀ ਜਾ ਰਹੀ ਹੈ। ਦੋ ਹਜ਼ਾਰ ਚੌਵੀ ਵਿੱਚ ਲਗਭਗ ਸਤਾਈ ਲੱਖ ਜਾਨਵਰਾਂ ਦੇ ਕੱਟਣ ਦੇ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚ ਲਗਭਗ ਬਾਈ ਲੱਖ ਕੁੱਤਿਆਂ ਦੇ ਕੱਟਣ ਦੇ ਅਤੇ ਪੰਜ ਲੱਖ ਬਾਂਦਰਾਂ ਤੇ ਹੋਰ ਜਾਨਵਰਾਂ ਦੇ ਕੱਟਣ ਦੇ ਸਨ। ਇਹਨਾਂ ਵਿੱਚੋਂ ਪੰਜ ਲੱਖ ਉੱਨੀ ਹਜ਼ਾਰ ਸੱਤ ਸੌ ਚਾਰ ਮਾਮਲੇ ਪੰਦਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨਾਲ ਸੰਬੰਧਿਤ ਸਨ। ਸਭ ਤੋਂ ਚਿੰਤਾਜਨਕ ਗੱਲ, ਕਈ ਲੋਕਾਂ ਦੀ ਮੌਤ ਰੈਬੀਜ਼ ਕਾਰਨ ਹੋਈ। ਰੈਬੀਜ਼ ਇੱਕ ਅਜਿਹੀ ਬਿਮਾਰੀ ਹੈ ਜੋ ਨੜਿੰਨਵੇਂ ਪ੍ਰਤੀਸ਼ਤ ਮਾਮਲਿਆਂ ਵਿੱਚ ਕੁੱਤਿਆਂ ਦੇ ਕੱਟਣ ਨਾਲ ਫੈਲਦੀ ਹੈ। ਇਹ ਬਿਮਾਰੀ ਇੰਨੀ ਖਤਰਨਾਕ ਹੈ ਕਿ ਜੇਕਰ ਸਮੇਂ ਸਿਰ ਇਲਾਜ ਨਾ ਮਿਲੇ ਤਾਂ ਇਹ ਸੌ ਪ੍ਰਤੀਸ਼ਤ ਮੌਤ ਦਾ ਕਾਰਨ ਬਣ ਸਕਦੀ ਹੈ। ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਸਵਾਲ ਹੁੰਦਾ ਹੈ ਕਿ ਸਿਰਫ ਕੁੱਤੇ ਦੇ ਕੱਟਣ ਨਾਲ ਹੀ ਰੈਬੀਜ਼ ਹੁੰਦੀ ਹੈ ਜਾਂ ਖੁਰਕਣ ਜਾਂ ਜੀਭ ਨਾਲ ਛੂਹਣ ਨਾਲ ਵੀ? ਜਵਾਬ ਹੈ ਹਾਂ। ਰੈਬੀਜ਼ ਖੁਰਕਣ ਜਾਂ ਜੀਭ ਦੇ ਸੰਪਰਕ ਨਾਲ ਵੀ ਫੈਲ ਸਕਦੀ ਹੈ, ਜੇਕਰ ਕੁੱਤੇ ਦੀ ਲਾਰ, ਜਿਸ ਨੂੰ ਸਲਾਈਵਾ ਕਹਿੰਦੇ ਨੇ, ਵਿੱਚ ਰੈਬੀਜ਼ ਵਾਇਰਸ ਹੋਵੇ ਅਤੇ ਉਹ ਖੁੱਲ੍ਹੇ ਜ਼ਖਮ, ਅੱਖਾਂ, ਮੂੰਹ ਜਾਂ ਨੱਕ ਦੇ ਰਾਹੀਂ ਸਰੀਰ ਵਿੱਚ ਦਾਖਲ ਹੋ ਜਾਵੇ। ਉਸ ਦੇ ਨਾਲ ਵੀ ਰੈਬੀਜ਼ ਹੋ ਸਕਦੀ ਹੈ। ਪਰ ਚੰਗੀ ਗੱਲ ਇਹ ਹੈ ਕਿ ਜੇਕਰ ਤੁਸੀਂ ਸਮੇਂ ਸਿਰ ਪੋਸਟ ਐਕਸਪੋਜ਼ਰ ਪ੍ਰੋਫਾਈਲੈਕਸਿਸ P E P, ਜਿਵੇਂ ਕਿ anti rabies vaccine A R V ਅਤੇ ਰੈਬੀਜ਼ ਇਮਿਊਨੋਗਲੋਬੂਲਿਨ R I G ਲੈ ਲਓ, ਤਾਂ ਰੈਬੀਜ਼ ਨੂੰ ਰੋਕਿਆ ਜਾ ਸਕਦਾ ਹੈ। ਹਾਲ ਹੀ ਵਿੱਚ ਉੱਤਰ ਪ੍ਰਦੇਸ਼ ਦੇ ਬੁਲੰਦਸ਼ਹਿਰ ਵਿੱਚ ਬਾਈ ਸਾਲ ਦੇ state level gold medalist kabaddi ਖਿਡਾਰੀ ਬ੍ਰਿਜੇਸ਼ ਸੋਲੰਕੀ ਦੀ ਰੈਬੀਜ਼ ਕਾਰਨ ਮੌਤ ਹੋ ਗਈ। ਬ੍ਰਿਜੇਸ਼ ਨੇ ਮਾਰਚ ਦੋ ਹਜ਼ਾਰ ਪੱਚੀ ਵਿੱਚ ਇੱਕ ਕੁੱਤੇ ਦੇ ਬੱਚੇ ਨੂੰ ਨਾਲੀ ਵਿੱਚੋਂ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਉਸ ਨੂੰ ਹਲਕਾ ਜਿਹਾ ਕੱਟ ਲਿਆ। ਉਸਨੇ ਇਸ ਨੂੰ ਮਾਮੂਲੀ ਸੱਟ ਸਮਝਿਆ ਅਤੇ ਐਂਟੀ ਰੈਬੀਜ਼ ਵੈਕਸੀਨ ਨਹੀਂ ਲਈ। ਜੂਨ ਛੱਬੀ ਨੂੰ ਉਸ ਨੂੰ ਪ੍ਰੈਕਟਿਸ ਦੌਰਾਨ ਸਾਹ ਲੈਣ ਵਿੱਚ ਦਿੱਕਤ ਅਤੇ ਸੁੰਨ ਹੋਣ ਦੀ ਸ਼ਿਕਾਇਤ ਹੋਈ। ਉਸ ਦੀ ਹਾਲਤ ਵਿਗੜ ਗਈ ਅਤੇ ਅਠਾਈ ਜੂਨ ਨੂੰ ਉਸ ਦੀ ਮੌਤ ਹੋ ਗਈ। ਇਸ ਘਟਨਾ ਨੇ ਪੂਰੇ ਦੇਸ਼ ਵਿੱਚ ਜਾਗਰੂਕਤਾ ਫੈਲਾਈ ਅਤੇ ਉਸ ਦੇ ਪਿੰਡ ਵਿੱਚ ਉਨੱਤੀ ਲੋਕਾਂ ਨੂੰ ਵੈਕਸੀਨ ਦਿੱਤੀ ਗਈ। ਹੋਰ ਵੱਡੀਆਂ ਘਟਨਾਵਾਂ ਵਿੱਚ ਦੋ ਹਜ਼ਾਰ ਤੇਈ ਵਿੱਚ ਅਹਿਮਦਾਬਾਦ ਵਿੱਚ ਵਾਘ ਬੱਕਰੀ ਟੀ ਦੇ ਮਾਲਕ ਪਰਾਗ ਦੇਸਾਈ ਦੀ ਕੁੱਤਿਆਂ ਦੇ ਹਮਲੇ ਦੌਰਾਨ ਸਿਰ ਵਿੱਚ ਸੱਟ ਲੱਗਣ ਕਾਰਨ ਮੌਤ ਹੋ ਗਈ। ਦੋ ਹਜ਼ਾਰ ਉੱਨੀ ਵਿੱਚ ਅੰਮ੍ਰਿਤਸਰ ਵਿੱਚ ਇੱਕ ਬੱਚੇ ਨੂੰ ਕੁੱਤਿਆਂ ਨੇ ਕੱਟ ਕੇ ਮਾਰ ਦਿੱਤਾ। ਸ਼ਿਮਲਾ ਦੇ ਨੇੜੇ ਜਾਖੂ ਮੰਦਰ ਵਿੱਚ ਇੱਕ ਸੈਲਾਨੀ ਨੂੰ ਬਾਂਦਰ ਨੇ ਕੱਟ ਲਿਆ, ਜਿਸ ਕਾਰਨ ਉਸ ਨੂੰ ਰੈਬੀਜ਼ ਵੈਕਸੀਨ ਲੈਣੀ ਪਈ।
ਬਾਂਦਰਾਂ ਦੇ ਹਮਲੇ ਮੰਦਰਾਂ ਅਤੇ ਪਹਾੜੀ ਖੇਤਰਾਂ ਵਿੱਚ ਆਮ ਹਨ, ਖਾਸ ਕਰਕੇ ਜਿੱਥੇ ਸੈਲਾਨੀ ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਜਾਂਦੇ ਆ। ਰੈਬੀਜ਼ ਇੱਕ ਵਾਇਰਲ ਬਿਮਾਰੀ ਹੈ ਜੋ ਨੜਿੰਨਵੇਂ ਪਰਸੈਂਟ ਮਾਮਲਿਆਂ ਵਿੱਚ ਕੁੱਤਿਆਂ ਦੇ ਕੱਟਣ ਨਾਲ ਫੈਲਦੀ ਹੈ, ਪਰ ਬਾਂਦਰ, ਬਿੱਲੀ ਅਤੇ ਚਮਗਿੱਦੜ ਵਰਗੇ ਜਾਨਵਰ ਵੀ ਇਸ ਨੂੰ ਫੈਲਾ ਸਕਦੇ ਹਨ। ਵਿਸ਼ਵ ਸਿਹਤ ਸੰਗਠਨ W H O ਦੇ ਅਨੁਸਾਰ ਭਾਰਤ ਵਿੱਚ ਦੁਨੀਆ ਦੇ ਛੱਤੀ ਪਰਸੈਂਟ ਰੈਬੀਜ਼ ਦੇ ਮਾਮਲੇ ਹੁੰਦੇ ਹਨ ਅਤੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਸਾਡੇ ਬੱਚੇ। ਸੱਠ ਪਰਸੈਂਟ ਕੇਸ ਪੰਦਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਿੱਚ ਹੁੰਦੇ ਹਨ। ਹੁਣ ਆਉਂਦੇ ਹਾਂ ਮੁੱਖ ਸਵਾਲ ਤੇ, ਭਾਰਤ ਦਾ ਕਿਹੜਾ ਸੂਬਾ ਹੈ ਜਿੱਥੇ ਕੁੱਤੇ ਦੇ ਕੱਟਣ ਦੇ ਸਭ ਤੋਂ ਜ਼ਿਆਦਾ ਕੇਸ ਹਨ? ਸਰਕਾਰੀ ਅੰਕੜਿਆਂ ਅਨੁਸਾਰ ਦੋ ਹਜ਼ਾਰ ਤੇਈ ਵਿੱਚ ਮਹਾਰਾਸ਼ਟਰ ਸਭ ਤੋਂ ਅੱਗੇ ਸੀ, ਜਿੱਥੇ ਚਾਰ ਲੱਖ ਪੈਂਤੀ ਹਜ਼ਾਰ ਇੱਕ ਸੌ ਛੱਤੀ ਕੁੱਤੇ ਦੇ ਕੱਟਣ ਦੇ ਕੇਸ ਰਿਪੋਰਟ ਹੋਏ, ਯਾਨੀ ਹਰ ਰੋਜ਼ ਲਗਭਗ ਗਿਆਰਾਂ ਸੌ ਬਾਨਵੇਂ ਕੇਸ। ਮਹਾਰਾਸ਼ਟਰ ਦੇ ਮੁੰਬਈ, ਥਾਣੇ ਅਤੇ ਪੁਣੇ ਵਰਗੇ ਸ਼ਹਿਰਾਂ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਅਤੇ ਰਿਪੋਰਟਿੰਗ ਸਿਸਟਮ ਦੇ ਮਜ਼ਬੂਤ ਹੋਣ ਕਾਰਨ ਇਹ ਅੰਕੜੇ ਸਭ ਤੋਂ ਉੱਚੇ ਹਨ। ਦੂਜੇ ਨੰਬਰ ਤੇ ਹੈ ਤਾਮਿਲਨਾਡੂ, ਜਿੱਥੇ ਚਾਰ ਲੱਖ ਚਾਰ ਹਜ਼ਾਰ ਚਾਰ ਸੌ ਅਠਾਰਾਂ ਕੇਸ ਹਨ ਅਤੇ ਫਿਰ ਗੁਜਰਾਤ, ਬਿਹਾਰ ਅਤੇ ਉੱਤਰ ਪ੍ਰਦੇਸ਼। ਹੁਣ ਤੁਸੀਂ ਸੋਚ ਰਹੇ ਹੋਵੋਗੇ, ਇਹ ਸਭ ਤਾਂ ਠੀਕ ਹੈ, ਪਰ ਸਾਡੇ ਪੰਜਾਬ ਦਾ ਕੀ ਹਾਲ ਹੈ? ਚਲੋ ਉਸ ਬਾਰੇ ਵੀ ਗੱਲ ਕਰ ਲਈਏ। ਦੋ ਹਜ਼ਾਰ ਤੇਈ ਦੇ ਅੰਕੜਿਆਂ ਅਨੁਸਾਰ ਪੰਜਾਬ ਵਿੱਚ ਕੁੱਤੇ ਦੇ ਕੱਟਣ ਦੇ ਲਗਭਗ ਦਸ ਹਜ਼ਾਰ ਤੋਂ ਵੱਧ ਕੇਸ ਸਾਲਾਨਾ ਰਿਪੋਰਟ ਹੁੰਦੇ ਹਨ। ਪਰ ਰੁਕੋ, ਸਿਰਫ ਕੁੱਤੇ ਹੀ ਨਹੀਂ, ਬਾਂਦਰਾਂ ਅਤੇ ਬਿੱਲੀਆਂ ਦੇ ਕੱਟਣ ਦੇ ਕੇਸ ਵੀ ਪੰਜਾਬ ਵਿੱਚ ਰਿਪੋਰਟ ਹੁੰਦੇ ਹਨ। ਪੰਜਾਬ ਵਿੱਚ ਖਾਸ ਤੌਰ ਤੇ ਬਾਂਦਰਾਂ ਦੇ ਕੱਟਣ ਦੇ ਕੇਸ ਸ਼ਹਿਰੀ ਖੇਤਰਾਂ ਜਿਵੇਂ ਕਿ ਜਲੰਧਰ ਅਤੇ ਪਟਿਆਲਾ ਵਿੱਚ ਵਧੇਰੇ ਦੇਖੇ ਜਾਂਦੇ ਹਨ, ਪਰ ਸਹੀ ਅੰਕੜੇ ਸਿਰਫ ਕੁੱਤਿਆਂ ਦੇ ਕੇਸਾਂ ਦੇ ਮੁਕਾਬਲੇ ਘੱਟ ਹੁੰਦੇ ਹਨ। ਬਿੱਲੀਆਂ ਦੇ ਕੱਟਣ ਦੇ ਕੇਸ ਵੀ ਵਧ ਰਹੇ ਹਨ, ਖਾਸ ਕਰ ਪਾਲਤੂ ਬਿੱਲੀਆਂ ਦੇ ਮਾਲਕਾਂ ਵਿੱਚ। ਦੋਸਤੋ, ਇਹ ਸਮੱਸਿਆ ਸਿਰਫ ਅੰਕੜਿਆਂ ਦੀ ਨਹੀਂ, ਸਾਡੀ ਸੁਰੱਖਿਆ ਦੀ ਹੈ। ਸਰਕਾਰ ਨੇ ਨੈਸ਼ਨਲ ਰੇਬੀਜ਼ ਕੰਟਰੋਲ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਸ ਦਾ ਟੀਚਾ ਦੋ ਹਜ਼ਾਰ ਤੀਹ ਤੱਕ ਭਾਰਤ ਨੂੰ ਰੇਬੀਜ਼ ਮੁਕਤ ਕਰਨਾ ਹੈ। ਪਰ ਸਾਨੂੰ ਵੀ ਆਪਣਾ ਯੋਗਦਾਨ ਪਾਉਣਾ ਪਵੇਗਾ। ਕੁੱਤੇ ਦੇ ਕੱਟਣ ਤੋਂ ਬਾਅਦ ਜ਼ਖਮ ਨੂੰ ਤੁਰੰਤ ਸਾਬਣ ਅਤੇ ਪਾਣੀ ਨਾਲ ਪੰਦਰਾਂ ਮਿੰਟ ਤੱਕ ਧੋ, ਡਾਕਟਰ ਕੋਲ ਜਾਓ, ਐਂਟੀ ਰੇਬੀਜ਼ ਵੈਕਸੀਨ ਅਤੇ ਜ਼ਰੂਰਤ ਹੋਵੇ ਤਾਂ ਰੇਬੀਜ਼ ਇਮਿਊਨੋਗਲੋਬੂਲਿਨ ਆਰ ਆਈ ਜੀ ਲਓ। ਜਾਗਰੂਕਤਾ ਫੈਲਾਓ, ਆਪਣੇ ਬੱਚਿਆਂ ਅਤੇ ਪਰਿਵਾਰ ਨੂੰ ਅਵਾਰਾ ਜਾਨਵਰਾਂ ਤੋਂ ਸੁਰੱਖਿਅਤ ਰਹਿਣ ਦੀ ਸਿੱਖਿਆ ਦਿਓ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਅਜਿਹੇ ਹੋਰ ਵਿਸ਼ਿਆਂ ਤੇ ਵੀਡੀਓ ਬਣਾਈਏ ਤਾਂ ਕਮੈਂਟ ਵਿੱਚ ਦੱਸੋ ਅਤੇ ਹਾਂ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਬ ਤੱਕ ਸੁਰੱਖਿਅਤ ਰਹੋ ਅਤੇ ਕੁੱਤਿਆਂ ਨਾਲ ਪਿਆਰ ਕਰੋ, ਪਰ ਸੁਰੱਖਿਅਤ ਦੂਰੀ ਤੇ। ਸਤਿ ਸ੍ਰੀ ਅਕਾਲ।